ਜੋਗੀ ਅੱਲਾਹ ਯਾਰ ਖਾਨ ਜੀ ਲਿਖਦੇ ਹਨ, बस एक हिंद में तीर्थ है यात्रा के लिए, कटाए बाप ने बच्चे जहाँ खुदा के लिए। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਕੈਦ ਕਰ ਦਿੱਤਾ, ਜੋ ਕਿ ਧਰਤੀ ਤੋਂ ਕਾਫੀ ਉੱਚਾ ਸੀ, ਨਾਲ ਨਦੀ ਵਗਦੀ ਸੀ। ਮਾਤਾ ਜੀ ਨੇ ਬੱਚਿਆਂ ਨੂੰ ਇਤਿਹਾਸ ਸੁਣਾਇਆ, ਆਪਣੇ ਸੀਨੇ ਨਾਲ ਲਾ ਕੇ ਠੰਡ ਤੋਂ ਬਚਾਇਆ। ਤਿੰਨ ਪੇਸ਼ੀਆਂ ਵਜ਼ੀਰ ਖਾਨ ਦੀਆਂ ਕਚਹਿਰੀ ਵਿੱਚ ਪਈਆਂ। ਜੰਗ ਵਿੱਚ ਸ਼ੇਰ ਮੁਹੰਮਦ ਦੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦ ਕਰ ਦਿੱਤਾ। ਵਜ਼ੀਰ ਖਾਨ ਨੇ ਸ਼ੇਰ ਖਾਨ ਮੁਹੰਮਦ ਨੂੰ ਕਿਹਾ, ਆਪਣੇ ਭਰਾ ਦਾ ਬਦਲਾ ਇਹਨਾਂ ਬੱਚਿਆਂ ਕੋਲੋਂ ਲੈ ਲੈ। ਤਾਂ ਮਲੇਰਕੋਟਲੇ ਦੇ ਨਵਾਬ ਨੇ ਕਿਹਾ, ਮੈਂ ਬਦਲਾ ਲੈਣਾ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਜੰਗ ਦੇ ਮੈਦਾਨ ਵਿੱਚ ਲਵਾਂਗਾ। ਇਹਨਾਂ ਬੱਚਿਆਂ ਨੇ ਕਿਸੇ ਦਾ ਕੀ ਵਿਗਾੜਿਆ ਹੈ? बदला ही लेना होगा तो लेंगे बाप से, महफूज रखे खुदा हमें ऐसे पाप से। ਸ਼ੇਰ ਮੁਹੰਮਦ ਨੇ ਵਜ਼ੀਰ ਖਾਨ ਨੂੰ ਵੀ ਕਿਹਾ ਕਿ ਤੂੰ ਵੀ ਬੱਚਿਆਂ ਦੇ ਕਹਿਰ ਨਾ ਕਮਾ। ਪਹਿਲੇ ਦਿਨ ਸ਼ਹਿਤੂਤ ਦੀ ਡੰਡੀ ਨਾਲ ਉਂਗਲਾਂ ਤੇ ਮਾਰ ਕੀਤੀ। ਸੁੱਚਾ ਨੰਦ ਨੇ ਕਿਹਾ, ਸੱਪ ਦੇ ਬੱਚੇ ਸੱਪ ਹੁੰਦੇ ਨੇ। ਕਾਜ਼ੀ ਨੇ ਫਤਵਾ ਲਾਇਆ ਕਿ ਨੀਹਾਂ ਵਿੱਚ ਚਿਣ ਦਿਓ। ਜਦ ਦੀਵਾਰ ਬਣਨ ਲੱਗੀ, ਗੋਡਿਆਂ ਤੱਕ ਆਈ ਤੇ ਸਾਸਲ ਬੇਗ, ਬਾਸਲ ਬੇਗ ਇੱਟ ਭੰਨਣ ਲੱਗੇ, ਤਾਂ ਵਜ਼ੀਰੇ ਨੇ ਕਿਹਾ, ਇੱਟ ਨਾ ਭੰਨੋ, ਇਹਨਾਂ ਦੇ ਗੋਡੇ ਦੀ ਚਪੜੀ ਤੋੜ ਦਿਓ। ਨੀਂਹ ਉਸਾਰੀ ਤੇ ਦੀਵਾਰ ਡਿੱਗੀ। ਨੀਂਹ ਉਸਰੀ ਤੇ ਦੀਵਾਰ ਡਿੱਗੀ। ਤਾਂ ਬੱਚਿਆਂ ਨੂੰ ਫੇਰ ਪੁੱਛਿਆ, ਦੀਨ ਕਬੂਲ ਹੈ ਜਾਂ ਮੌਤ ਕਬੂਲ ਹੈ? ਤਾਂ ਉਹਨਾਂ ਕੋਲੋਂ ਬੋਲਿਆ ਨਹੀਂ ਜਾਂਦਾ ਸੀ। ਫੇਰ ਵੀ ਉਹਨਾਂ ਨੇ ਕਿਹਾ, ਸਾਨੂੰ ਤੁਹਾਡਾ ਧਰਮ ਮਨਜ਼ੂਰ ਨਹੀਂ। ਤਾਂ ਹੁਕਮ ਹੋਇਆ, ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਕਮਰ ਦੇ ਪਿੱਛੇ ਗੋਡੇ ਰੱਖ ਕੇ ਧੀਰੇ ਧੀਰੇ ਗਲੇ ਦੀ ਨਸ ਨੂੰ ਕੱਟ ਦਿੱਤਾ। ਜ਼ੋਰਾਵਰ ਸਿੰਘ ਜੀ ਉਸੇ ਵਕਤ ਸ਼ਹੀਦ ਹੋ ਗਏ, ਪਰ ਫਤਿਹ ਸਿੰਘ ਜੀ ਲਗਭਗ 1-1.5 ਘੜੀ ਤੜਪਦੇ ਰਹੇ। ਸੋ ਇਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪੜ ਲਹਿੰਦੇ ਨੇ, ਤਦਬੀਰ ਬਦਲਦੀ ਕੌਮਾਂ ਦੀ। ਕਵੀ ਲਿਖਦਾ ਹੈ, ਇੱਕੋ ਸੇਧ ਵਿੱਚ ਰੱਖ ਕੇ ਲਾਲ ਦੋਵੇਂ, ਰਾਜ ਜਦੋਂ ਦੀਵਾਰ ਬਣਾਣ ਲੱਗੇ, ਤੁਹਾਡੇ ਜ਼ੁਲਮ ਤੇ ਕਹਿਰ ਦੀ ਵਾ ਝੁੱਲੀ, ਖਿੜੇ ਹੋਏ ਫੁੱਲ ਕੁਮਲਾਣ ਲੱਗੇ। ਛੋਟੇ ਵੀਰ ਵੱਲ ਵੇਖ ਕੇ ਵੀਰ ਵੱਡੇ, ਜ਼ੋਰਾਵਰ ਸਿੰਘ ਅੱਥਰੂ ਵਗਾਣ ਲੱਗੇ। ਫਤਿਹ ਸਿੰਘ ਨੇ ਕਿਹਾ ਲਲਕਾਰ ਕਰਕੇ, ਕਾਹਨੂੰ ਵੀਰ ਜੀ ਤੁਸੀਂ ਘਬਰਾਣ ਲੱਗੇ? ਤੁਸੀਂ ਪੁੱਤ ਸਪੁੱਤ ਦਸ਼ਮੇਸ਼ ਜੀ ਦੇ, ਅੱਜ ਮੌਤ ਕੋਲੋਂ ਡਰ ਖਾਣ ਲੱਗੇ। ਜ਼ੋਰਾਵਰ ਸਿੰਘ ਜੀ ਨੇ ਕਿਹਾ, ਨਹੀਂ ਓ ਵੀਰਾ, ਮੈਂ ਮੌਤ ਕੋਲੋਂ ਡਰਨ ਵਾਲਾ, ਨਹੀਂ ਓ ਵੀਰਾ ਮੈਂ ਮੌਤ ਕੋਲੋਂ ਡਰਨ ਵਾਲਾ, ਮੇਰੇ ਸੀਨੇ ਤੇ ਹੋਰ ਹੀ ਬਾਣ ਲੱਗੇ। ਵਧੇ ਫੁੱਲੇ ਸੰਸਾਰ ਵਿੱਚ ਤੁਸੀਂ ਪਿੱਛੋਂ ਜਿੱਤ ਕੇ ਬਾਜੀ ਲੈ ਜਾਣ ਲੱਗੇ। ਵਧੇ ਫੁੱਲੇ ਸੰਸਾਰ ਤੇ ਤੁਸੀਂ ਪਿੱਛੋਂ ਜਿੱਤ ਕੇ ਬਾਜੀ ਲੈ ਜਾਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।